ਇੱਕ ਚੀਜ਼ ਹੋਰ ਆ, ਮੈਨੂੰ ਕਾਫੀ ਭਰਾ ਇਹ ਪੁੱਛਦੇ ਰਹਿੰਦੇ ਆ, ਭਾਜੀ ਮੈਡਰਿਡ 'ਚ ਕੰਮਾਂ ਦੇ ਕੀ ਹਾਲਾਤ ਆ, ਬਾਰਸੀਲੋਨਾ ਕੀ ਹਾਲਾਤ ਆ, ਤੁਸੀਂ ਜਾਣਦੇ ਰਹਿੰਦੇ, ਸਾਨੂੰ ਦੱਸੋ ਮਾੜਾ ਜਿਹਾ। ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਮੇਰੀ ਗੱਲ ਨੂੰ ਸਮਝ ਲਿਓ, ਐਕਸਪੀਰੀਅੰਸ ਤੌਰ ਤੇ ਦੱਸਣ ਲੱਗਾ। ਮੰਨ ਲਓ ਤੁਸੀਂ ਲਾਈਫ ਦੇ ਵਿੱਚ ਕਿਤੇ ਵੀ ਸਕਸੈਸ ਹੋਣਾ ਨਾ, ਤੁਹਾਨੂੰ ਦੋ ਸਾਲ ਸਪੈਂਡ ਕਿਵੇਂ ਕਰਨੇ ਆ, ਇਹ ਜਿਹੜੇ ਇੱਥੇ ਰਹਿੰਦੇ ਆ ਉਹ ਚੰਗੀ ਤਰ੍ਹਾਂ ਜਾਣਦੇ ਆ, ਜਿਹੜੇ ਨਹੀਂ ਜਾਣਦੇ ਉਹਨਾਂ ਨੂੰ ਮੈਂ ਬਾਖੂਬੀ ਹੁਣੇ ਦੱਸ ਦਿੰਦਾ। ਸੱਠ ਸੱਤਰ ਯੂਰੋ, ਪੰਜਾਹ ਯੂਰੋ ਬਣ ਸਕਦੇ ਆ। ਇਹ ਮੈਂ ਤੁਹਾਨੂੰ ਫੇਰ ਕਹਿੰਦਾ, ਤੁਹਾਡਾ ਤੁੱਕਾ ਲੱਗ ਜੇ। ਕਮੈਂਟ ਕਰਕੇ ਜਰੂਰ ਵੀਡੀਓ ਦੱਸਿਆ ਕਰੋ ਮੈਨੂੰ ਤੁਹਾਨੂੰ ਕੀ ਚੰਗਾ ਲੱਗਾ, ਕੀ ਨਹੀਂ ਚੰਗਾ ਲੱਗਾ, ਮੈਨੂੰ ਪਤਾ ਲੱਗਦਾ। ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਹਾਂ Chann Brar, ਤੁਹਾਡਾ ਇਸ ਵੀਡੀਓ ਵਿੱਚ ਬਹੁਤ ਬਹੁਤ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਬਹੁਤ ਵਧੀਆ, ਠੀਕ ਠਾਕ ਤੇ ਫਿੱਟ ਫਾਟ ਹੋਵੋਗੇ। ਤੁਹਾਨੂੰ ਪਤਾ ਲੱਗ ਗਿਆ ਹੋਣਾ ਮੈਂ ਬਾਰਸੀਲੋਨਾ, ਤੇ ਬਾਰਸੀਲੋਨਾ ਦੇ ਵਿੱਚ ਆਪਾਂ ਅੱਜ ਗੱਲ ਕਰਾਂਗੇ ਜਿਹੜੇ ਸਾਡੇ ਨਵੇਂ ਭਰਾ ਆ ਜਾਂਦੇ ਆ ਅੱਜ ਦੀ ਡੇਟ ਦੇ ਵਿੱਚ, ਅੱਜ ਦੀ ਡੇਟ ਦੇ ਵਿੱਚ ਜਿਹੜੀ ਡੇਟ ਅੱਜ ਆ ਦੋ ਹਜ਼ਾਰ ਪੱਚੀ ਦੇ ਨੌਵੇਂ ਮਹੀਨੇ ਤੇ ਵੀਹ ਤਰੀਕ, ਜੋ ਸਿਚੁਏਸ਼ਨ ਅੱਜ ਆ ਕੰਮ ਦੀ ਕੀ ਹਾਲਾਤ ਆ, ਤੁਹਾਨੂੰ ਕਿੰਨੀ ਤਨਖਾਹ ਮਿਲਦੀ ਹੈ, ਇੱਕ ਬੰਦਾ ਨਵਾਂ ਆ ਜਾਂਦਾ ਉਹ ਅਰਨਿੰਗ ਕਿੰਨੇ ਦੀ ਕਰ ਲੈਂਦਾ ਮਹੀਨੇ ਦੀ, ਮਹੀਨੇ ਦੇ ਕਿੰਨੇ ਪੈਸੇ ਕਮਾਉਂਦਾ ਅੱਜ ਦੀ ਡੇਟ ਦੇ ਵਿੱਚ। ਪਹਿਲਾਂ ਵਾਲੀਆਂ ਵੀਡੀਓ ਵੇਖੀਆਂ, ਬਟ ਜੋ ਲੇਟੈਸਟ ਲੇਟੈਸਟ ਹੁਣ ਦੀ ਇਨਫੋਰਮੇਸ਼ਨ ਆ ਆਪਾਂ ਉਹ ਦੇਣ ਦੀ ਕੋਸ਼ਿਸ਼ ਕਰਾਂਗੇ, ਕਿੰਨੇ ਪੈਸੇ ਕਮਾ ਲੈਂਦਾ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਜਿਹੜੇ ਬੰਦੇ ਨਵੇਂ ਸਾਡੇ ਭਰਾ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਆਪਾਂ ਕਰਦੇ ਆ ਕਾਫੀ ਗੱਲਾਂ ਅਰਨਿੰਗ ਨੂੰ ਲੈ ਕੇ, ਬੰਦੇ ਕਿੰਨੇ ਪੈਸੇ ਕਮਾ ਲੈਂਦਾ, ਜਿਹੜਾ ਪੱਕਾ ਤੇ ਜਿਹੜਾ ਕੱਚਾ, ਦੋਨੇ ਬੰਦੇ ਕਿੰਨੇ ਪੈਸੇ ਕਮਾ ਲੈਂਦੇ ਆ, ਆਪਾਂ ਅੱਜ ਗੱਲ ਕਰਾਂਗੇ ਇਹ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ ਤੇ ਤੁਸੀਂ ਆ ਜਾਓ ਮੇਰੇ ਨਾਲ। ਤੇ ਹਾਂਜੀ ਦੋਸਤੋ, ਤੇ ਟੈਨਸ਼ਨ ਨਾ ਲਿਆ ਕਰੋ, ਕੰਮ ਸਾਰੇ ਹੋ ਜਾਂਦੇ ਆ। ਤੇ ਹੁਣ ਮੈਂ ਤੁਹਾਨੂੰ ਦੱਸਾਂ, ਜਿਹੜਾ ਬੰਦਾ ਇੱਥੇ ਆ ਜਾਂਦਾ ਕੱਚਾ, ਉਹਦਾ ਕੀ ਕੱਚਾ ਉਹਨੂੰ ਚੱਬ ਜਾਂਦੇ ਆ ਕਿ ਕੱਚੇ ਦਾ ਕੀ ਬਣਦਾ। ਸਾਰੇ ਭਰਾ ਸਾਡੇ ਜਿਹੜੇ ਵੀਡੀਓ ਵੇਖਣਗੇ ਉਹ ਮੇਰੇ ਨਾਲ ਐਗਰੀ ਹੋਣਗੇ, ਮੈਂ ਸੱਚ ਬੋਲਦਾ ਕਿ ਝੂਠ ਬੋਲਦਾ, ਉਹਨਾਂ ਦਾ ਕੀ ਬਣਦਾ। ਸਭ ਤੋਂ ਪਹਿਲਾਂ ਜਿਹੜਾ ਬੰਦਾ ਸਾਡਾ ਇੱਥੇ ਆ ਜਾਂਦਾ ਨਾ ਪਹਿਲੀ ਵਾਰੀ, ਉਹਨੂੰ ਮਸਲਾ ਸਭ ਤੋਂ ਪਹਿਲਾਂ ਬਣਦਾ ਪਦਰੋਨਾਮੈਂਟੋ ਦਾ। ਪਦਰੋਨਾਮੈਂਟੋ ਕੀ ਹੁੰਦੀ ਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ, ਬਟ ਆਪਾਂ ਇਸ ਵੀਡੀਓ ਵਿੱਚ ਗੱਲ ਕਰਦੇ ਪਏ ਆ ਵੀ ਤੁਹਾਡੀ ਕਿੰਨੀ ਅਰਨਿੰਗ ਹੋਊਗੀ ਜੇਕਰ ਬੰਦਾ ਇੱਥੇ ਆ ਜਾਂਦਾ। ਜਿਹੜੇ ਹੁਣ ਕੰਮ ਦੇ ਹਾਲਾਤ ਆ ਉਹ ਬਹੁਤ ਜ਼ਿਆਦਾ ਸਖਤ ਆ ਤੇ ਭੈੜੇ ਆ। ਕਿਵੇਂ ਹੁਣ ਸੁਣ ਲਓ, ਜਿਹੜਾ ਕੋਈ ਬੰਦਾ ਸਾਡਾ ਆ ਜਾਂਦਾ, ਤੁਸੀਂ ਕਿਸੇ ਦੁਕਾਨ ਤੇ ਕਿਸੇ ਸ਼ਾਪ ਤੇ ਕਿਤੇ ਕੰਮ ਦਾ ਪਤਾ ਲੈਣ ਜਾਂਦੇ ਆ, ਠੀਕ ਆ, ਤੁਸੀਂ ਚੱਲੇ ਆ ਤੇ ਤੁਹਾਨੂੰ ਕੰਮ ਕਿਵੇਂ ਮਿਲੂਗਾ, ਤੁਹਾਨੂੰ ਕੀ ਕੀ ਪੁੱਛਿਆ ਜਾਊਗਾ, ਮੇਰੀ ਇਸ ਗੱਲਾਂ ਦਾ ਧਿਆਨ ਰੱਖਿਓ। ਇਸ ਵੀਡੀਓ ਦੇ ਵਿੱਚ ਸਕਿੱਪ ਨਾ ਕਰਿਓ, ਤੁਹਾਨੂੰ ਗੱਲਾਂ ਬੜੀਆਂ ਕੀਮਤੀ ਮੈਂ ਦੱਸਣ ਲੱਗਾ, ਤੁਹਾਨੂੰ ਕੀ ਕੀ ਪੁੱਛਣਗੇ, ਕੀ ਕੀ ਗੱਲਾਂ ਉੱਥੇ ਤੁਹਾਨੂੰ ਸਵਾਲ ਜਵਾਬ ਹੋ ਸਕਦੇ ਆ। ਸਭ ਤੋਂ ਪਹਿਲਾਂ ਜਦੋਂ ਅਸੀਂ ਕੰਮ ਪੁੱਛਣ ਜਾਂਦੇ ਆ, ਉਹ ਤੁਹਾਨੂੰ ਕਹਿਣਗੇ ਤੁਹਾਡੇ ਕੋਲੇ ਪੇਪਰ ਹੈਗੇ ਆ। ਤੁਸੀਂ ਕਹੋਗੇ ਨਹੀਂ, ਕਿਉਂਕਿ ਨਵਾਂ ਬੰਦਾ ਆਇਆ, ਉਹਦੇ ਕੋਲ ਤੁਹਾਡੇ ਕੋਲ ਪੇਪਰ ਹੈ ਨਹੀਂ ਤਾਂ ਤੁਸੀਂ ਇੱਥੇ ਕੰਮ ਨਹੀਂ ਕਰ ਸਕਦੇ, ਤੇ ਤੁਹਾਨੂੰ ਟਫ ਹੋ ਜਾਂਦਾ। ਬੰਦਾ ਤੁਹਾਨੂੰ ਇਹੀ ਜਵਾਬ ਦੇ ਦੂਗਾ, ਭਾਈ ਤੁਹਾਡੇ ਕੋਲ ਪੇਪਰ ਹੈ ਨਹੀਂ ਤੇ ਤੁਹਾਨੂੰ ਅਸੀਂ ਕੰਮ ਤੇ ਨਹੀਂ ਰੱਖ ਸਕਦੇ।
ਅਗਲੀ ਆਪਸ਼ਨ ਉਹਦੀ ਇਹ ਬਣਦੀ ਆ, ਉਹ ਤੁਹਾਨੂੰ ਕਹੂਗਾ ਤੁਹਾਨੂੰ ਕੀ ਕੰਮ ਆਉਂਦਾ। ਜੇਕਰ ਤੁਹਾਨੂੰ ਕੰਮ ਵੀ ਕੋਈ ਨਹੀਂ ਆਉਂਦਾ, ਤੁਸੀਂ ਫੇਰ ਵੀ ਫਸ ਗਏ, ਤੁਹਾਨੂੰ ਕੰਮ ਕੋਈ ਵੀ ਨਹੀਂ ਆਉਂਦਾ। ਤੇ ਉਸ ਤੋਂ ਅੱਗੇ ਤੁਹਾਨੂੰ ਉਹ ਪੁੱਛੂਗਾ ਲੈਂਗੁਏਜ, ਭਾਸ਼ਾ ਆਉਂਦੀ ਆ, ਸਪੈਨਿਸ਼ ਆਉਂਦੀ ਆ? ਤੁਸੀਂ ਕਹੋਗੇ ਭਾਜੀ ਉਹ ਵੀ ਨਹੀਂ ਆਉਂਦੀ, ਕੰਮ ਤੁਹਾਡਾ ਗਿਆ। ਹੁਣ ਇਦੋਂ ਅੱਗੇ ਤੁਹਾਡੀ ਜ਼ਿੰਦਗੀ ਸਟਾਰਟ ਹੁੰਦੀ ਹੈ ਤੁਹਾਡੀ ਸਟਰਗਲ ਦੀ, ਤੁਹਾਡੀ ਜ਼ਿੰਦਗੀ 'ਚ ਕਿੰਨੀ ਸਖਤੀ ਆਉਂਦੀ ਹੈ, ਕਿੰਨੀ ਮਿਹਨਤ ਕਰਦੇ ਆ, ਇਦੋਂ ਅੱਗੇ ਸਟਾਰਟ ਹੁੰਦਾ। ਵੀਡੀਓ ਨਾਲ ਬਣੇ ਰਹੋ, ਅੱਗੇ ਮੈਂ ਕੱਲੀ ਕੱਲੀ ਗੱਲ ਤੁਹਾਨੂੰ ਦੱਸੂਗਾ ਕੀ ਤੁਹਾਨੂੰ ਮਿਲੂਗਾ ਜੇਕਰ ਲੈਂਗੁਏਜ ਆਉਂਦੀ, ਜੇ ਨਹੀਂ ਆਉਂਦੀ ਤਾਂ ਤੁਹਾਨੂੰ ਕੀ ਮਿਲੂਗਾ, ਜੇਕਰ ਤੁਹਾਡੇ ਕੋਲੇ ਪੇਪਰ ਆ ਤਾਂ ਤੁਹਾਨੂੰ ਕੀ ਮਿਲੂਗਾ। ਇਸ ਵੀਡੀਓ 'ਚ ਗੱਲ ਕਰਦੇ, ਵੀਡੀਓ ਨਾ ਕਰਿਓ ਸਕਿਪ, ਆਪਾਂ ਕਰਦੇ ਪਏ ਵੀਡੀਓ ਕੰਟੀਨਿਊ। ਤੇ ਹੁਣ ਆ ਜਾਓ ਉਸ ਤੋਂ ਅੱਗੇ ਜਿਹੜੀ ਆਪਾਂ ਗੱਲ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਮੰਨ ਲਓ ਤੁਸੀਂ ਇੱਥੇ ਆ ਗਏ ਆ, ਤੁਹਾਡੇ ਕੋਲ ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਲੈਂਗੁਏਜ ਨਹੀਂ ਆਉਂਦੀ, ਤੁਹਾਡੇ ਕੋਲ ਪੇਪਰ ਹੈ ਨਹੀਂ, ਤੁਹਾਨੂੰ ਕੰਮ ਬੜਾ ਡਿਫੀਕਲਟ ਮਿਲਦਾ। ਮੰਨ ਲਓ ਹੁਣ ਤੁਹਾਨੂੰ ਤੁਹਾਡੇ ਕੋਲ ਪੇਪਰ ਹੈ ਨਹੀਂ, ਕੁਝ ਵੀ ਹੈ ਨਹੀਂ, ਲੈਂਗੁਏਜ ਵੀ ਹੈ ਨਹੀਂ, ਤੁਹਾਨੂੰ ਕੰਮ ਕਿਹੜੇ ਮਿਲਣਗੇ? ਆਪਾਂ ਗਲੋਵੋ ਦੀ ਗੱਲ ਵੀ ਕਰਾਂਗੇ। ਤੇ ਜਿਹੜਾ ਤੁਹਾਨੂੰ ਕੰਮ ਮਿਲੂਗਾ ਇੱਥੇ, ਮੰਨ ਲਓ ਰੈਸਟੋਰੈਂਟ ਡੋਨਰ ਤੇ ਮਿਲਦਾ, ਤੇ ਤੁਹਾਨੂੰ ਕਿੰਨੀ ਪੇ ਕਰਨਗੇ? ਕੋਈ ਬੰਦਾ ਮਰਜ਼ੀ ਝੂਠ ਮਾਰੀ ਜਾਵੇ, ਐਂ ਹੋ ਜਾਂਦਾ, ਐਂ ਹੋ ਜਾਂਦਾ, ਇਹ ਟੈਂਪਰੇਰੀ ਕੰਮ ਮਿਲਦੇ, ਉਦੋਂ ਮੁੜ ਕੇ ਤੁਹਾਨੂੰ ਬੰਦੇ ਯੂਜ਼ ਕਰਕੇ ਛੱਡ ਦਿੰਦੇ ਆ ਤੇ ਕਈ ਬੰਦੇ ਤੁਹਾਨੂੰ ਲਾਈ ਜਾਂਦੇ ਆ। ਮੇਰੀਆਂ ਗੱਲਾਂ ਕਈਆਂ ਨੂੰ ਚੁੱਭਣੀਆਂ, ਕਈਆਂ ਦੇ ਕੰਮ ਦੀਆਂ ਆਉਣੀਆਂ। ਜਿਹੜੇ ਬੰਦੇ ਇਸ ਗੱਲ ਦੇ ਨਾਲ ਐਗਰੀ ਆ ਉਹ ਹੋ ਜਾਣਗੇ, ਜਿਹੜੇ ਨਹੀਂ ਐਗਰੀ ਹੁੰਦੇ ਮੈਨੂੰ ਕੋਈ ਗੱਲ ਨਹੀਂ, ਮੈਂ ਸੱਚ ਕਹਿ ਦੇਣਾ। ਮੰਨ ਲਓ ਤੁਸੀਂ ਡੋਨਰ ਤੇ ਤੁਹਾਨੂੰ ਕੰਮ ਮਿਲਦਾ, ਸੁਪਰ ਮਾਰਕੀਟ ਤੇ ਮਿਲਦਾ, ਕਿਸੇ ਵੀ ਵੱਡੀ ਮਾਰਕੀਟ ਤੇ ਮਿਲਦਾ, ਉੱਥੇ ਡਿਊਟੀ ਸੁਣ ਲਓ ਪਹਿਲਾਂ ਤੁਹਾਡੀ ਕਿੰਨੀ ਹੋਣੀ ਆ। ਤੁਹਾਡੀ ਡਿਊਟੀ ਹੋਣੀ ਆ ਮਿਨੀਮਮ ਬਾਰਾਂ ਘੰਟੇ, ਉਹ ਵੀ ਤੁਹਾਡੇ ਤੇ ਤਰਸ ਕਰਕੇ ਕੀਤਾ ਜਾਊਗਾ ਜਿਹੜਾ ਬੰਦਾ ਤੁਹਾਡੇ ਤੋਂ ਬਾਰਾਂ ਘੰਟੇ ਦੀ ਡਿਊਟੀ ਲਊਗਾ, ਤੇ ਨਹੀਂ ਤਾਂ ਨਾਰਮਲੀ ਤੁਹਾਡੇ ਤੋਂ ਡਿਊਟੀ ਲਈ ਜਾਊਗੀ ਚੌਦਾਂ ਘੰਟੇ। ਘੰਟਾ ਘੰਟਾ ਬੰਦੇ ਨੂੰ ਆਉਣ ਜਾਣ ਦਾ ਲੱਗ ਜਾਂਦਾ। ਬਾਰਾਂ ਘੰਟੇ ਦੀ ਡਿਊਟੀ ਆ ਜਿਹਦੇ ਵਿੱਚ ਤੁਸੀਂ ਸਾਰੀ ਦਿਹਾੜੀ ਕੰਮ ਕਰਨਾ, ਤੁਹਾਨੂੰ ਇੱਕ ਮਿੰਟ ਲਈ ਉਹਨਾਂ ਨੇ ਬੈਠਣ ਨਹੀਂ ਦੇਣਾ, ਕਿਉਂਕਿ ਨਾ ਤੁਹਾਡੇ ਕੋਲ ਪੇਪਰ ਆ, ਨਾ ਤੁਹਾਡੇ ਕੋਲ ਲੈਂਗੁਏਜ ਆ, ਨਾ ਹੀ ਤੁਹਾਨੂੰ ਹੋਰ ਕੋਈ ਕੰਮ ਆਉਂਦਾ। ਤੇ ਇਸ ਲਈ ਤੁਹਾਨੂੰ ਬਾਰਾਂ ਤੇਰਾਂ ਘੰਟੇ ਖੜਨਾ ਪੈਂਦਾ। ਤੁਸੀਂ ਬਹਾਨਾ ਲਾ ਲਾ ਕੇ ਬਹਿੰਦੇ ਆ। ਐਸੇ ਬੰਦੇ ਮੈਂ ਤੁਹਾਨੂੰ ਮਿਲਾ ਦੂੰਗਾ, ਮੈਂ ਕੋਲੋਂ ਗੱਲਾਂ ਕੋਈ ਵੀ ਨਹੀਂ ਆਖਦਾ ਹੁੰਦਾ, ਤੁਹਾਨੂੰ ਪਤਾ, ਮੈਂ ਬੰਦੇ ਸਾਬਤ ਕਰ ਦੂੰਗਾ ਵੀਡੀਓ ਦੇ ਵਿੱਚ ਜਿਹੜੇ ਭਰਾ ਇੰਜ ਡਿਊਟੀ ਕਰੀ ਜਾਂਦੇ ਆ। ਇਹ ਹੋ ਗਿਆ ਕੰਮ ਸੁਪਰ ਮਾਰਕੀਟ ਤੇ ਡੋਨਰ ਦਾ, ਦੋਨੇ ਕੰਮ ਹੋ ਗਏ, ਸੁਪਰ ਮਾਰਕੀਟ ਹੋ ਗਈ ਤੇ ਡੋਨਰ ਦਾ ਕੰਮ ਹੋ ਗਿਆ, ਇਹ ਕੰਮ ਹੋ ਗਏ। ਉਦੋਂ ਅੱਗੇ ਕਿਹੜੀ ਗੱਲ ਬਣਦੀ ਆ? ਤੁਹਾਡਾ ਕੰਮ ਬਣਦਾ ਕਿਸੇ ਰੈਸਟੋਰੈਂਟ ਦਾ। ਰੈਸਟੋਰੈਂਟ ਦੇ ਵਿੱਚ ਤੁਹਾਨੂੰ ਤਨਖਾਹ ਦੇਣਗੇ ਕੋਈ ਛੇ ਸੱਤ ਸੌ ਯੂਰੋ ਦੇਣਗੇ, ਤੇ ਉਦੋਂ ਆਫਟਰ ਤੁਹਾਡੀ ਰੋਟੀ ਪਾਣੀ ਉੱਥੇ ਹੋ ਜਾਊਗਾ। ਤੇ ਇੱਥੇ ਬਾਰਸੀਲੋਨਾ ਦੇ ਵਿੱਚ ਤੁਹਾਨੂੰ ਰਿਹਾਇਸ਼ ਉਹਨਾਂ ਨੇ ਨਹੀਂ ਦੇਣੀ। ਰੈਸਟੋਰੈਂਟ ਵਾਲੇ ਨਾਰਮਲ ਰਿਹਾਇਸ਼ ਦੇ ਦਿੰਦੇ ਆ, ਬਾਰਸੀਲੋਨਾ ਵਿੱਚ ਤੁਹਾਨੂੰ ਰਿਹਾਇਸ਼ ਵੀ ਨਹੀਂ ਮਿਲਣੀ। ਜਿਹੜੇ ਮੇਰੇ ਭਰਾ ਵੀਡੀਓ ਵੇਖੀ ਜਾਂਦੇ ਉਹਨਾਂ ਨੂੰ ਇਹ ਗੱਲ ਦਾ ਚੰਗੀ ਤਰ੍ਹਾਂ ਪਤਾ ਮੈਂ ਕਿਹੜੀ ਗੱਲ ਕਰਦਾ ਪਿਆ। ਤੇ ਤੁਹਾਨੂੰ ਉਹਨਾਂ ਨੇ ਇੱਥੇ ਰਿਹਾਇਸ਼ ਨਹੀਂ ਦੇਣੀ। ਜਦੋਂ ਰਿਹਾਇਸ਼ ਨਹੀਂ ਦੇਣੀ ਤੇ ਤੁਹਾਨੂੰ ਮਿਨੀਮਮ ਦੋ ਸੌ ਢਾਈ ਸੌ ਯੂਰੋ ਦਾ ਮਿਨੀਮਮ ਇੱਕ ਬੈੱਡ ਮਿਲੂਗਾ ਇੱਥੇ, ਉਹ ਵੀ ਜੇ ਬਾਰਸੀਲੋਨਾ ਵਿੱਚ ਚੰਗੀ ਰਿਹਾਇਸ਼ ਤੁਹਾਨੂੰ ਮਿਲ ਗਈ। ਪਹਿਲੀ ਗੱਲ ਤਾਂ ਇੱਥੇ ਰਿਹਾਇਸ਼ ਚੰਗੀ ਹੈ ਨਹੀਂ, ਸਾਰੇ ਘਰਾਂ ਵਿੱਚ ਕੀੜੇ ਕੂੜੇ ਵਾਧੂ ਫਿਰਦੇ ਆ ਸਮੁੰਦਰ ਤੇ ਕਰਕੇ ਇੱਥੇ ਹਾਲ ਹੈਗਾ। ਮੰਨੇ ਕੋਈ ਨਾ ਮੰਨੇ, ਮੇਰੀ ਵੀਡੀਓ ਥੱਲੇ ਆ ਕਮੈਂਟ ਵੀ ਕੋਈ ਬੰਦਾ ਕਹਿ ਵੀ ਦੇਵੇ ਭਾਈ ਛੱਡੀ ਜਾਂਦਾ ਗੱਲਾਂ ਤੂੰ ਇੰਨੀਆਂ ਸੱਚ, ਤੇ ਬਈ ਜਿਹੜਾ ਸੱਚ ਆ ਮੈਂ ਉਹ ਕਹਿ ਦੇਣਾ।
ਤੁਹਾਡੀ ਇੰਨੇ ਵਿੱਚ ਤਨਖਾਹ ਬਣਦੀ ਆ। ਤੁਸੀਂ ਸੁਪਰ ਮਾਰਕੀਟ ਤੇ ਲੱਗ ਗਏ, ਤੁਸੀਂ ਕਿਸੇ ਮਾਰਕੀਟ ਤੇ ਲੱਗ ਗਏ, ਸੱਤ ਸੌ ਯੂਰੋ, ਅੱਠ ਸੌ ਯੂਰੋ ਬਣਦੀ ਆ। ਮੈਂ ਇੱਕ ਹੋਰ ਭਰਾ ਦੀ ਤੁਹਾਨੂੰ ਸਟੋਰੀ ਸ਼ੇਅਰ ਕਰ ਦਿੰਦਾ। ਬੰਦਾ ਡੋਨਰ ਤੇ ਕੰਮ ਕਰਦਾ, ਉਹ ਬੰਦਾ ਡਿਊਟੀ ਕਰਦਾ ਕਿੰਨੀ, ਸਵੇਰੇ ਦਸ ਵਜੇ ਜਾਂਦਾ ਤੇ ਰਾਤ ਨੂੰ ਦੋ ਵਜੇ ਆਉਂਦਾ। ਬ੍ਰੇਕ ਵਿੱਚ ਕੋਈ ਨਹੀਂ, ਜਿਹੜੀ ਬ੍ਰੇਕ ਹੁੰਦੀ ਉਹਦੇ ਵਿੱਚ ਪੇਪਰ ਪਾਉਣ ਜਾਂਦਾ। ਉਹਨੂੰ ਦਿੰਦੇ ਆ ਚਾਰ ਸੌ ਯੂਰੋ। ਧਿਆਨ ਨਾਲ ਕਰ ਲਓ ਮੇਰੇ ਵੱਲ, ਚਾਰ ਸੌ ਯੂਰੋ ਮਿਲਦਾ ਉਹਨੂੰ ਤਨਖਾਹ ਦਾ ਮਹੀਨੇ ਦਾ। ਮੇਰੇ ਵੱਲ ਧਿਆਨ ਕਰੋ, ਗੱਲ ਦਿਮਾਗ ਖੋਲ ਕੇ ਸੁਣੋ ਮੈਂ ਕਿਹਦੀ ਸੁਣਾਉਣਾ। ਉਹ ਬ੍ਰਦਰ ਵੀ ਮੇਰੀ ਵੀਡੀਓ ਵੇਖੀ ਜਾਂਦਾ ਹੋਣਾ। ਉਹ ਬੰਦੇ ਨੂੰ ਹੁਣ ਮੈਂ ਕਿਹਾ ਵੀ ਭਾਈ ਸਾਹਿਬ, ਇੰਨੇ ਦੇ ਵਿੱਚ ਤੂੰ ਕੀ ਕਰੇਂਗਾ, ਤੇਰੀ ਮਜਬੂਰੀ ਆ ਜਾਂ ਗਾਂਹ ਵਾਲਾ ਬੰਦਾ ਉਹਨੂੰ ਯੂਜ਼ ਕਰੀ ਜਾਂਦਾ। ਚਾਰ ਸੌ ਯੂਰੋ ਵਿੱਚ ਮਹੀਨੇ ਤੇ ਰੱਖੀ ਬੈਠਾ ਬੰਦਾ ਉਹਨੂੰ, ਸਵੇਰੇ ਦਸ ਵਜੇ ਜਾਂਦਾ ਤੇ ਰਾਤ ਨੂੰ ਦੋ ਵਜੇ ਆਉਂਦਾ। ਦੱਸੋ ਤੁਸੀਂ ਕੀ ਕਰੋਗੇ? ਮੈਂ ਫੇਰ ਕਹਿੰਦਾ, ਇਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਡਰਾਉਂਦਾ ਨਹੀਂ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਭਾਈ ਜੀ ਬਹੁਤ ਭੈੜਾ ਹਾਲ ਆ, ਐਂ ਹੋ ਗਿਆ, ਲੁੱਟੇ ਗਏ, ਪੱਟੇ ਗਏ। ਤੁਸੀਂ ਆਪਦੀ ਕਿਸਮਤ ਲੈ ਕੇ ਆਉਣੀ ਆ ਤੇ ਜਿਹੜਾ ਕੋਈ ਤੁਹਾਨੂੰ ਇੱਥੇ ਮਿਲਣਾ ਉਹ ਮਿਲ ਜਾਣਾ। ਤੇ ਉਦੋਂ ਅੱਗੇ ਇਹਨਾਂ ਚੀਜ਼ਾਂ ਲਈ ਤਿਆਰ ਹੋ ਜਾਓ। ਜਿਵੇਂ ਕਹਿੰਦੇ ਨੇ ਜੰਗ ਲੱਗਣੀ ਹੁੰਦੀ ਤੇ ਬੰਦਾ ਤਿਆਰੀ ਕਰ ਲੈਂਦਾ ਆਪਦੀ, ਆਪਣੇ ਆਪ ਨੂੰ ਤਿਆਰ ਕਰ ਲਓ, ਫਿਰ ਤੁਸੀਂ ਇਹਨਾਂ ਮੁਸ਼ਕਲਾਂ ਤੋਂ ਡਰੋਗੇ ਨਹੀਂ। ਆਪਦੇ ਆਪ ਨੂੰ ਪਹਿਲਾਂ ਪ੍ਰਿਪੇਅਰ ਕਰ ਲਓ। ਤੇ ਮੰਨ ਲਓ ਉਦੋਂ ਮੁੜ ਕੇ ਤੁਹਾਨੂੰ ਲੈਂਗੁਏਜ ਆਉਂਦੀ ਆ, ਤੁਹਾਨੂੰ ਕੰਮ ਵੀ ਆਉਂਦਾ, ਉਹ ਬੰਦੇ ਨੂੰ ਕਿਹੜੇ ਕਿਹੜੇ ਕੰਮ ਮਿਲਦੇ ਤੇ ਕਿੰਨਾ ਬੰਦਾ ਅਰਨ ਕਰ ਲੈਂਦਾ, ਆਪਾਂ ਕਰਦੇ ਪਏ ਆ ਇਹ ਗੱਲ। ਵੀਡੀਓ ਨੂੰ ਨਾ ਕਰਿਓ ਸਕਿਪ। ਤੇ ਹੁਣ ਆ ਜਾਓ ਉਸ ਤੋਂ ਅੱਗੇ ਆਪਾਂ ਗੱਲ ਕਰਦੇ ਪਏ, ਜਿਹੜੇ ਮੇਰੇ ਭਰਾ ਕੋਲੇ ਕੋਈ ਸਕਿੱਲ ਹੈਗੀ ਆ, ਜਿਹਨੂੰ ਲੈਂਗੁਏਜ ਆਉਂਦੀ ਆ, ਉਹ ਕੀ ਕਰ ਸਕਦਾ। ਜਿਹਨੂੰ ਲੈਂਗੁਏਜ ਆਉਂਦੀ ਆ ਤੇ ਜਿਹਨੂੰ ਕੋਈ ਕੰਮ ਆਉਂਦਾ, ਉਹ ਕੀ ਕਰ ਸਕਦਾ। ਉਹਦੇ ਵਿੱਚ ਗੱਲ ਸਮਝ ਲਓ ਵੀ ਤੁਹਾਨੂੰ ਮੰਨ ਲਓ ਕੋਈ ਮਿਸਤਰੀ ਦਾ ਕੰਮ ਆਉਂਦਾ, ਤੁਹਾਨੂੰ ਕੋਈ ਕੰਸਟਰਕਸ਼ਨ ਦਾ ਕੰਮ ਆਉਂਦਾ, ਤੁਹਾਨੂੰ ਇਹੋ ਜਿਹੇ ਕੰਮ ਆਉਂਦੇ, ਕੰਸਟਰਕਸ਼ਨ ਦਾ ਕੰਮ ਲਾ ਲਓ, ਕੋਈ ਮਿਸਤਰੀ ਨਾਲ ਜਾਂਦਾ ਬੰਦਾ ਹਨਾ, ਕੋਈ ਮਿਸਤਰੀ ਨਾਲ ਕੰਮ ਕਰ ਲੈਂਦਾ, ਕੋਈ ਬੰਦਾ ਜਾ ਕੇ ਬਿਜਲੀ ਦਾ ਕੰਮ ਕਰ ਲੈਂਦਾ ਤੇ ਕਿਸੇ ਬੰਦੇ ਨੂੰ ਕੋਈ ਪਲੰਬਰ ਦਾ ਕੰਮ ਆਉਂਦਾ। ਇਹੋ ਜਿਹੇ ਕੰਮ ਤੁਹਾਡਾ ਤੁੱਕਾ ਲੱਗ ਜੇ, ਜੇ ਕੋਈ ਬੰਦਾ ਤੁਹਾਨੂੰ ਰੱਖ ਲੇ ਕੰਮ ਤੇ, ਤੇ ਤੁਹਾਨੂੰ ਘੱਟੋ ਘੱਟ ਮਿਨੀਮਮ ਦਿਹਾੜੀ ਦੇ ਸੱਠ ਸੱਤਰ ਯੂਰੋ, ਪੰਜਾਹ ਯੂਰੋ ਬਣ ਸਕਦੇ ਆ। ਇਹ ਮੈਂ ਤੁਹਾਨੂੰ ਫੇਰ ਕਹਿੰਦਾ, ਤੁਹਾਡਾ ਤੁੱਕਾ ਲੱਗ ਜੇ, ਜੇ ਕੋਈ ਬੰਦਾ ਤੁਹਾਨੂੰ ਰੱਖ ਲੇ ਕੰਮ ਤੇ, ਦੋ ਨੰਬਰ ਦੇ ਵਿੱਚ ਕਿਵੇਂ ਵੀ ਤੁਹਾਨੂੰ ਕੋਈ ਕੰਮ ਕਰਕੇ ਰੱਖ ਲੇ, ਜੇਕਰ ਤੁਹਾਡੇ ਕੋਲ ਕੋਈ ਸਕਿੱਲ ਆ ਤੇ ਤਾਂ ਤੁਸੀਂ ਇੰਨੇ ਪੈਸੇ ਬਣਾ ਸਕਦੇ ਆ। ਅਦਰਵਾਈਜ਼ ਸੁਪਰ ਮਾਰਕੀਟ ਕਿਸੇ ਡੋਨਰ ਦੇ ਉੱਤੇ ਤਨਖਾਹ ਨਹੀਂ ਮਿਲਦੀ। ਤੇ ਜਿਹੜੇ ਬੰਦੇ ਸਕਿੱਲ ਆ, ਜਿਨ੍ਹਾਂ ਕੋਲ ਹੈਗੀ ਆ, ਬਿਜਲੀ ਦਾ ਕੰਮ ਆਉਂਦਾ, ਮਿਸਤਰੀ ਦਾ ਕੰਮ ਆਉਂਦਾ ਜਾਂ ਪਲੰਬਰ ਦਾ ਕੰਮ ਆਉਂਦਾ, ਇਹ ਕੰਮ ਵਾਲੇ ਬੰਦਿਆਂ ਨੂੰ ਹਜ਼ਾਰ ਤੱਕ ਯੂਰੋ ਬਣ ਜਾਂਦਾ, ਬਾਰਾਂ ਸੌ ਹੀ ਬਣ ਜਾਂਦਾ ਜੇ ਕਿਤੇ ਜਾ ਕੇ ਉਹ ਲੱਗ ਜਾਣ ਪੇਪਰਾਂ ਤੋਂ ਬਿਨਾਂ। ਉਹ ਬੰਦੇ ਪੈਸੇ ਬਣਾ ਲੈਂਦੇ। ਜਿਹੜੇ ਅਦਰਵਾਈਜ਼ ਜਿਹੜੇ ਵਿਚਾਰੇ ਨਾਰਮਲ ਆ ਜਾਂਦੇ ਤੁਰਦੇ ਫਿਰਦੇ ਇੰਡੀਆ, ਜਿਨ੍ਹਾਂ ਨੂੰ ਕੋਈ ਸਕਿੱਲ ਨਹੀਂ ਆਉਂਦੀ, ਉਹਨਾਂ ਦਾ ਹਾਲ ਇੱਥੇ ਬਹੁਤ ਭੈੜਾ। ਤੇ ਸੱਚਾਈ ਦਾ ਤੁਹਾਨੂੰ ਪਤਾ ਚਾਹੀਦਾ ਤੇ ਵੀਡੀਓ ਨਾ ਕਰਿਓ ਸਕਿਪ।
ਤੇ ਆ ਜਾਓ ਉਸ ਤੋਂ ਅੱਗੇ, ਜਿਹੜੇ ਮੇਰੇ ਭਰਾਵਾਂ ਨੂੰ ਬਿਜਲੀ ਦਾ ਕੰਮ ਜਾਂ ਸਾਰਾ ਕੰਮ ਮਿਲ ਗਿਆ ਤੇ ਤੁਸੀਂ ਦੋ ਸਾਲ ਸਪੈਂਡ ਕਰਨੇ ਇੱਥੇ। ਦੋ ਸਾਲ ਸਪੈਂਡ ਕਿਵੇਂ ਕਰਨੇ ਆ, ਇਹ ਜਿਹੜੇ ਇੱਥੇ ਰਹਿੰਦੇ ਆ ਉਹ ਚੰਗੀ ਤਰ੍ਹਾਂ ਜਾਣਦੇ ਆ, ਜਿਹੜੇ ਨਹੀਂ ਜਾਣਦੇ ਉਹਨਾਂ ਨੂੰ ਮੈਂ ਬਾਖੂਬੀ ਹੁਣੇ ਦੱਸ ਦਿੰਨਾ। ਤੁਸੀਂ ਦੋ ਸਾਲ ਸਪੈਂਡ ਕਰਨੇ ਪੂਰੀ ਜੰਗ ਲਾ ਕੇ, ਤੁਹਾਨੂੰ ਕਿਸੇ ਵੇਲੇ ਕੰਮ ਮਿਲੂਗਾ, ਕਿਸੇ ਵੇਲੇ ਨਹੀਂ ਮਿਲਦਾ। ਚੱਲੀ ਗਿਆ, ਚੱਲੀ ਗਿਆ, ਚੱਲੀ ਗਿਆ, ਤੇ ਉਦੋਂ ਆਫਟਰ ਦੋ ਸਾਲਾਂ ਬਾਅਦ ਤੁਸੀਂ ਕੀ ਕਰਨਾ, ਉਹ ਵੀ ਮੈਂ ਤੁਹਾਨੂੰ ਇਸ ਵੀਡੀਓ 'ਚ ਦੱਸਦਾ। ਦੋ ਸਾਲਾਂ ਬਾਅਦ ਤੁਸੀਂ ਲੈਣਾ ਕੰਟਰੈਕਟ। ਕੰਟਰੈਕਟ ਕਾਹਦਾ? ਕੰਟਰੈਕਟ ਲੈਣਾ ਤੁਸੀਂ ਕੰਮ ਦਾ, ਉਹ ਕਿਸੇ ਸ਼ਾਪ ਤੋਂ ਕਿਤੋਂ ਲਿਆ ਜਾਊਗਾ। ਉਹਦਾ ਰੇਟ ਅੱਜ ਦੀ ਡੇਟ ਦੇ ਵਿੱਚ ਅੱਠ ਹਜ਼ਾਰ, ਨੌ ਹਜ਼ਾਰ, ਦਸ ਹਜ਼ਾਰ ਚੱਲਦਾ ਪਿਆ, ਤੇ ਤੁਹਾਡਾ ਉਹ ਕੰਟਰੈਕਟ ਚਲਾਉਣਗੇ ਤਿੰਨ ਮਹੀਨੇ, ਛੇ ਮਹੀਨੇ, ਤੇ ਤੁਹਾਨੂੰ ਇੰਨੇ ਦਾ ਮਿਲੂਗਾ, ਕਿਉਂਕਿ ਇੱਥੇ ਬੰਦੇ ਬਹੁਤ ਆ ਗਏ, ਉਹਨਾਂ ਨੂੰ ਕੰਟਰੈਕਟ ਨਹੀਂ ਮਿਲਦਾ। ਮੇਰੇ ਕੋਲ ਵੀ ਕਾਫੀ ਭਰਾਵਾਂ ਨੇ ਬੇਨਤੀ ਕੀਤੀ, ਭਾਈ ਸਾਨੂੰ ਕੰਟਰੈਕਟ ਲੱਭ ਦਿਓ, ਤੇ ਅਗਲੀ ਵੀਡੀਓ ਵਿੱਚ ਮੈਂ ਤੁਹਾਨੂੰ ਕੰਟਰੈਕਟ ਵੀ ਦੱਸੂਗਾ ਕਿਵੇਂ ਲੱਭਣਾ ਤੇ ਕੀ ਕਰਨਾ, ਕੰਟਰੈਕਟ ਕੀ ਹੁੰਦਾ ਤੇ ਕਿੰਨੇ ਘੰਟਿਆਂ ਦਾ ਤੁਹਾਨੂੰ ਕੰਟਰੈਕਟ ਚਾਹੀਦਾ। ਬਟ ਆਪਾਂ ਇਸ ਵੀਡੀਓ 'ਚ ਗੱਲ ਕਰਦੇ ਪਏ ਹਾਂ ਤੁਹਾਡੀ ਅਰਨਿੰਗ ਇੱਥੇ ਕਿੰਨੀ ਹੋ ਜਾਂਦੀ ਆ। ਤੇ ਮੰਨ ਲਓ ਤੁਸੀਂ ਇੱਥੇ ਆਪਦੇ ਕੰਟਰੈਕਟ ਚਲਾ ਲਿਆ, ਤੁਸੀਂ ਉਹ ਬਾਅਦ ਚੋਂ ਚਲਾ ਲਓਗੇ, ਠੀਕ ਆ। ਇੱਥੇ ਅਰਨਿੰਗ ਕਿੰਨੀ ਹੁੰਦੀ ਪਈ ਆਪਾਂ ਗੱਲ ਕਰਦੇ ਪਏ ਆ ਇਹ। ਹੁਣ ਇਹਦੇ ਵਿੱਚ ਕੀ ਆ, ਤੁਸੀਂ ਮੰਨ ਲਓ ਇੱਥੇ ਤੁਸੀਂ ਪੰਜ ਛੇ ਸੌ ਯੂਰੋ ਬਣਾਇਆ, ਉਹਦੇ ਵਿੱਚੋਂ ਤੁਸੀਂ ਦੋ ਸੌ ਤਿੰਨ ਸੌ ਰੁਪਈਆ ਕਿਰਾਇਆ ਭਰਦਾ ਜਾਂ ਤੁਹਾਡੇ ਮੋਬਾਈਲ ਦਾ ਖਰਚਾ ਆ ਜਾਂਦਾ, ਕਿਉਂਕਿ ਤੁਹਾਡਾ ਚਾਰ ਪੰਜ ਸੌ ਯੂਰੋ ਮਹੀਨੇ ਦਾ ਖਰਚਾ ਮਿਨੀਮਮ ਹੈਗਾ, ਚਾਹੇ ਤੁਹਾਡੇ ਕੋਲੇ ਕੰਮ ਹੈਗਾ ਚਾਹੇ ਨਹੀਂ ਹੈਗਾ, ਚਾਰ ਪੰਜ ਸੌ ਯੂਰੋ ਦਾ ਖਰਚਾ ਇੱਥੇ ਹੋ ਜਾਂਦਾ। ਤਾਂ ਤੁਸੀਂ ਉਹ ਖਰਚਾ ਕਿੱਥੋਂ ਕਰਨਾ, ਇਹ ਵੀ ਮਾਈਂਡ ਦੇ ਵਿੱਚ ਸੇਵ ਕਰ ਲਓ। ਤੁਹਾਨੂੰ ਕੋਈ ਬੰਦਾ ਇੱਥੇ ਆ ਕੇ ਖੱਜਲ ਨਾ ਕਰੇ, ਤੁਸੀਂ ਆ ਕੇ ਇੱਥੇ ਕਿਸੇ ਮੂਹਰੇ ਬਾਹਰ ਨਾ ਸੌਣਾ ਪਵੇ ਤੁਹਾਨੂੰ। ਕਈ ਭਰਾ ਇਹੋ ਜਿਹੇ ਹੈਗੇ ਜਿਨ੍ਹਾਂ ਨੂੰ ਬਾਹਰ ਸੌਣਾ ਪੈਂਦਾ, ਉਹਨਾਂ ਨੂੰ ਕੰਮ ਨਹੀਂ ਮਿਲਦਾ, ਨਾ ਕੰਮ ਲੱਭਣ ਦੀ ਕੋਸ਼ਿਸ਼ ਵੀ ਨਹੀਂ ਕਰਦੇ। ਕਈ ਬੰਦੇ ਮੈਂ ਇਹ ਵੇਖੇ ਆ, ਉਹ ਕਹਿਣਗੇ ਟਾਈਮ ਪਾਸ ਹੋਈ ਜਾਂਦਾ ਪਿੱਛੋਂ, ਭਾਜੀ ਅਸੀਂ ਆਏ ਸੀ, ਆਏ ਸੀ, ਆਏ ਸੀ, ਉਹ ਪਿਛਲੀ ਗੱਲ ਨਹੀਂ ਭੁੱਲਦੇ, ਤੇ ਉਹਨਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ, ਉਹਨਾਂ ਨੂੰ ਕੰਮ ਨਹੀਂ ਮਿਲਦੇ। ਵੀਡੀਓ ਨੂੰ ਨਾ ਕਰਿਓ ਸਕਿਪ। ਤੇ ਹਾਂਜੀ, ਇੱਕ ਗੱਲ ਹੋਰ ਜੋ ਤੁਹਾਨੂੰ ਦੱਸਣੀ ਬੜੀ ਜ਼ਰੂਰੀ ਆ, ਇੰਜ ਕਰ ਕਰਕੇ ਕਿਤੇ ਤੁਹਾਨੂੰ ਕੰਮ ਮਿਲ ਗਿਆ, ਕਿਤੇ ਨਹੀਂ ਮਿਲਿਆ, ਕਿਤੇ ਮਿਲ ਗਿਆ, ਕਿਤੇ ਨਹੀਂ ਮਿਲ ਗਿਆ, ਇੰਜ ਕਰ ਕਰਕੇ ਤੁਸੀਂ ਦੋ ਸਾਲ ਪੂਰੇ ਕਰਦੇ ਆ, ਉਦੋਂ ਮੁੜ ਕੇ ਤੁਸੀਂ ਅੱਠ ਹਜ਼ਾਰ ਯੂਰੋ ਦੇਣਾ ਤੁਹਾਡੀ ਅਰਨਿੰਗ ਦੇ ਵਿੱਚੋਂ। ਜਿਹੜੇ ਤੁਸੀਂ ਪੈਸੇ ਕਮਾਓਗੇ ਉਹਦੇ ਵਿੱਚੋਂ ਤੁਸੀਂ ਅੱਠ ਹਜ਼ਾਰ ਦਸ ਹਜ਼ਾਰ ਯੂਰੋ ਜੋੜਨਾ, ਫਿਰ ਜਾ ਕੇ ਕੰਟਰੈਕਟ ਲੈਣਾ ਤੇ ਫਿਰ ਜਾ ਕੇ ਤੁਸੀਂ ਟੀ ਆਰ ਸੀ ਅਪਲਾਈ ਕਰ ਸਕਦੇ ਹੋ ਦੋ ਸਾਲ ਦੇ ਬਾਅਦ, ਜੇਕਰ ਤੁਹਾਨੂੰ ਕੰਮ ਮਿਲਦਾ। ਮੈਂ ਬਾਬੇ ਨਾਨਕ ਦੇ ਮੂਹਰੇ ਦੁਆ ਕਰਦਾ, ਅਰਦਾਸ ਕਰਦਾ ਤੁਹਾਨੂੰ ਕੰਮ ਮਿਲਦਾ ਰਵੇ। ਸਾਰੇ ਭਰਾਵਾਂ ਤੇ ਔਖੇ ਸੌਖੇ ਟਾਈਮ ਆਉਂਦੇ ਆ। ਮੇਰੀਆਂ ਗੱਲਾਂ ਤੋਂ ਤੁਸੀਂ ਡਰਨਾ ਨਹੀਂ, ਮੇਰੀਆਂ ਗੱਲਾਂ ਨੂੰ ਮੋਟੀਵੇਸ਼ਨ ਦੇ ਤੌਰ ਤੇ ਮੋਟੀਵੇਟ ਕਰਨ ਲਈ ਮੈਂ ਤੁਹਾਨੂੰ ਗੱਲਾਂ ਦੱਸਦਾ, ਮੈਂ ਤੁਹਾਨੂੰ ਡਰਾਉਣ ਦੇ ਲਈ ਨਹੀਂ ਦੱਸਦਾ। ਇਸ ਲਈ ਡਰਨਾ ਨਹੀਂ, ਸਾਰੀਆਂ ਗੱਲਾਂ ਸੁਣ ਕੇ ਉਹਨੂੰ ਸਮਝ ਕੇ ਤੇ ਉਹਦੇ ਤੇ ਤੁਸੀਂ ਅੱਗੇ ਵਧਣਾ, ਫੇਰ ਤੁਹਾਡੀ ਗੱਲ ਬਣਦੀ। ਇਹ ਨਹੀਂ ਮਤਲਬ ਤੁਸੀਂ ਗੱਲਾਂ ਸੁਣ ਲਈਆਂ, ਤੁਸੀਂ ਕਹੋ ਭਾਈ ਤੁਸੀਂ ਡਰਾਉਂਦੇ ਰਹਿੰਦੇ ਆ, ਤੁਸੀਂ ਹੋਰ ਗੱਲ ਦੱਸਦੇ ਨਹੀਂ। ਇੱਥੇ ਤੁਸੀਂ ਜਦੋਂ ਤੁਸੀਂ ਮੰਨ ਲਓ ਤੁਸੀਂ ਲਾਈਫ ਦੇ ਵਿੱਚ ਕਿਤੇ ਵੀ ਸਕਸੈਸ ਹੋਣਾ ਨਾ, ਤੁਹਾਨੂੰ ਸਟਰਗਲ ਕਰਨਾ ਹੀ ਪਊਗਾ। ਸਟਰਗਲ ਤੋਂ ਬਿਨਾਂ ਤੁਹਾਡੀ ਲਾਈਫ ਸੈੱਟ ਕਿਤੇ ਵੀ ਨਹੀਂ ਹੋਣੀ। ਸਟਰਗਲ ਹਰ ਪਾਸੇ ਹੈਗਾ, ਹਰ ਪਾਸੇ ਹੈਗਾ ਤੇ ਇਹ ਮੁੱਕਦਾ ਨਹੀਂ। ਫੇਰ ਹੀ ਤੁਸੀਂ ਚਮਕੋਗੇ, ਫੇਰ ਹੀ ਤੁਹਾਡੀ ਤਰੱਕੀ ਹੋਊਗੀ ਤੇ ਫੇਰ ਹੀ ਤੁਸੀਂ ਕਿਸੇ ਪਾਸੇ ਲੱਗੋਗੇ। ਤੇ ਇਦੋਂ ਅੱਗੇ ਗੱਲ ਕਰਦੇ ਪਏ ਆਪਾਂ ਗਲੋਵੋ ਦੀ। ਜਿਹੜੇ ਬੰਦੇ ਗਲੋਵੋ ਤੇ ਕੰਮ ਕਰਦੇ ਆ, ਤੁਹਾਨੂੰ ਆਈਡੀ ਮਿਲ ਜੇ। ਪਹਿਲੀ ਗੱਲ ਤਾਂ ਆਈਡੀ ਜਿਹੜੀ ਮਿਲਦੀ ਆ ਨਾ, ਉਹ ਤੁਹਾਨੂੰ ਮਹੀਨੇ ਲਈ ਮਿਲਦੀ, ਦੋ ਮਹੀਨਿਆਂ ਲਈ ਮਿਲਦੀ ਆ, ਛੇ ਮਹੀਨਿਆਂ ਲਈ ਮਿਲਦੀ, ਉਹ ਤੋਂ ਮੁੜ ਕੇ ਬੰਦਾ ਵਾਪਸ ਲੈ ਜਾਂਦਾ। ਇਹ ਸਿਸਟਮ ਚੱਲੀ ਜਾਂਦਾ ਰਹਿੰਦਾ ਸਾਰਿਆਂ ਦਾ, ਮੈਨੂੰ ਦੱਸੀ ਜਾਂਦੇ ਰਹਿੰਦੇ, ਭਾਰੀ ਸੀਗੀ, ਪੰਦਰਾਂ ਦਿਨਾਂ ਲਈ ਮਿਲੀ, ਉਹ ਬੰਦੇ ਨੇ ਵਾਪਸ ਲੈ ਲਈ। ਉਹ ਮੈਨੂੰ ਨਹੀਂ ਪਤਾ ਰੀਜ਼ਨ ਕੀ ਆ, ਉਹ ਤੁਸੀਂ ਜਾਣਦੇ ਆ ਜਾਂ ਇੱਥੇ ਰਹਿਣ ਵਾਲੇ, ਵੀ ਕਿਉਂ ਅਗਲਾ ਵਾਪਸ ਲੈ ਲੈਂਦਾ ਜਾਂ ਅਗਲਾ ਆਪ ਕੰਮ ਕਰਨ ਲੱਗ ਜਾਂਦਾ ਤੇ ਆਈਡੀ ਉਹ ਵਾਪਸ ਲੈ ਲੈਂਦਾ। ਜੇਕਰ ਆਈਡੀ ਚੱਲਦੀ ਰਹੇ ਤੇ ਬੰਦੇ ਸਾਡੇ ਅੱਠ ਨੌ ਸੌ ਉਹਦੇ ਤੇ ਵੀ ਬਣਾ ਲੈਂਦੇ ਆ। ਹੁਣ ਕੰਟਰੈਕਟ ਤੇ ਹੋ ਗਈ ਆ, ਆਟੋਨੋਮੋ ਆਪਦਾ ਬਿਜ਼ਨਸ ਹੋ ਗਿਆ ਖਤਮ ਤੇ ਤੁਸੀਂ ਆਟੋਨੋਮੋ ਛੱਡ ਕੇ ਹੁਣ ਕੰਟਰੈਕਟ ਤੇ ਕਰਦੇ ਆ, ਤੁਹਾਡੀ ਲਿਮਟ ਦੀ ਡਿਊਟੀ ਰਹਿ ਗਈ। ਜਿਹੜੇ ਬੰਦੇ ਕੋਲ ਗਲੋਵੋ ਦੀ ਆਈਡੀ ਆ, ਉਹ ਆਪਦਾ ਡੰਗ ਸਾਰ ਲੂਗਾ ਤੇ ਹੌਲੀ ਹੌਲੀ ਕਰਕੇ ਆਪਦੇ ਪੈਸੇ ਜਮ੍ਹਾਂ ਕਰ ਲੂਗਾ, ਜੇਕਰ ਉਹਦੇ ਕੋਲੇ ਆਈਡੀ ਕੰਟੀਨਿਊ ਰਹਿੰਦੀ ਆ ਤਾਂ। ਜੇਕਰ ਕਿਸੇ ਨੇ ਖੋਹ ਲਈ ਜਾਂ ਵਾਪਸ ਲੈ ਲਈ ਤਾਂ ਉਹ ਵੀ ਵਿਚਾਰਾ ਜ਼ੀਰੋ ਹੋ ਜਾਂਦਾ। ਇਸ ਲਈ ਕੰਮ ਜਿਹੜਾ ਮਿਲਣਾ ਉਹ ਡਿਫੀਕਲਟ ਆ। ਤੁਸੀਂ ਪੰਜ ਸੱਤ ਸੌ ਯੂਰੋ ਕਮਾਉਨੇ ਆ, ਉਹਦੇ ਵਿੱਚੋਂ ਤੁਸੀਂ ਦੋ ਚਾਰ ਸੌ ਪੰਜ ਸੌ ਖਰਚਾ ਕਰਦੇ ਆ ਤਾਂ ਉਦੋਂ ਮੁੜ ਕੇ ਇਹਦੇ ਵਿੱਚੋਂ ਕੰਟਰੈਕਟ ਲਈ ਤੁਸੀਂ ਪੈਸੇ ਜੋੜਨੇ ਆ। ਗੱਲ ਯਾਦ ਰੱਖਿਓ, ਆਪਦੇ ਆਪ ਨੂੰ ਤਗੜੇ ਕਰ ਲਓ, ਸਾਰੇ ਕੰਮ ਹੋ ਜਾਂਦੇ ਆ। ਇਹ ਗੱਲਾਂ ਦੱਸਣ ਦਾ ਮਤਲਬ ਜਿਹੜੇ ਸਾਡੇ ਭਰਾ ਆਊਟ ਆਫ Spain ਇੰਡੀਆ 'ਚ ਰਹਿੰਦੇ ਆ ਤੇ ਉਹਨਾਂ ਨੂੰ ਪਤਾ ਲੱਗੂਗਾ ਵੀ ਇੱਥੋਂ ਦਾ ਸਿਸਟਮ ਕੀ ਆ। ਇਹ ਸਾਰੀਆਂ ਗੱਲਾਂ ਦੱਸਣ ਦਾ ਮਤਲਬ ਇਹੀ ਆ, ਤੁਹਾਨੂੰ ਪਤਾ ਲੱਗ ਜੇ ਇੱਥੇ ਕੀ ਸਿਸਟਮ ਆ। ਅੱਗੇ ਆਪਾਂ ਵੀਡੀਓ ਕਰਦੇ ਪਏ ਆ ਕੰਟੀਨਿਊ, ਤੁਸੀਂ ਕਿਤੇ ਨਹੀਂ ਜਾਣਾ, ਤੁਹਾਡਾ ਭਰਾ ਤੁਹਾਡੇ ਨਾਲ ਆ ਤੇ ਗੱਲਾਂ ਆਪਾਂ ਹੋਰ ਵੀ ਐਡ ਕਰਨੀਆਂ ਹਜੇ, ਤੁਸੀਂ ਕਿਤੇ ਨਹੀਂ ਜਾਣਾ, ਵੀਡੀਓ ਨਾਲ ਬਣੇ ਰਹੋ। ਤੇ ਹਾਂਜੀ, ਕੁਝ ਗੱਲਾਂ ਹੋਰ ਵੀ ਮੈਂ ਐਡ ਕਰ ਦਿਆਂ ਤੁਹਾਨੂੰ। ਸਭ ਤੋਂ ਪਹਿਲਾਂ ਤੁਸੀਂ ਘਬਰਾਉਣਾ ਨਹੀਂਗਾ, ਜਿਹੜੀਆਂ ਮੈਂ ਗੱਲਾਂ ਤੁਹਾਨੂੰ ਦੱਸੀਆਂ ਨਾ ਇੱਥੋਂ ਦੀ ਸੱਚਾਈ ਆ, ਇਹਨੂੰ ਅਪਣਾ ਲਓ ਤੇ ਆਪਣੀ ਮਿਹਨਤ ਕਰੋ, ਕਿਸੇ ਤੇ ਨਾ ਰਹੋ, ਆਪਣਾ ਕੰਮ ਖੁਦ ਕਰੋ ਤੇ ਰਿਸਪੌਂਸੀਬਲ ਹੋ ਜਾਓ। ਜਿਹੜੇ ਕੰਮਾਂ ਦੇ ਵਿੱਚ ਲੱਗੇ ਆ ਉਹਦੇ ਵਿੱਚ ਅੜੇ ਰਹੋ, ਤੁਹਾਡਾ ਟਾਈਮ ਲੰਘ ਜੂਗਾ। ਇੱਕ ਚੀਜ਼ ਹੋਰ ਆ, ਮੈਨੂੰ ਕਾਫੀ ਭਰਾ ਇਹ ਪੁੱਛਦੇ ਰਹਿੰਦੇ ਆ, ਭਾਜੀ ਮੈਡਰਿਡ 'ਚ ਕੰਮਾਂ ਦੇ ਕੀ ਹਾਲਾਤ ਆ, ਬਾਰਸੀਲੋਨਾ ਕੀ ਹਾਲਾਤ ਆ, ਤੁਸੀਂ ਜਾਣੇ ਰਹਿੰਦੇ, ਸਾਨੂੰ ਦੱਸੋ ਮਾੜਾ ਜਿਹਾ। ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਮੇਰੀ ਗੱਲ ਨੂੰ ਸਮਝ ਲਿਓ, ਐਕਸਪੀਰੀਅੰਸ ਤੌਰ ਤੇ ਦੱਸਣ ਲੱਗਾ। ਤੁਸੀਂ ਜਗ੍ਹਾ ਨਾ ਬਦਲੋ, ਜਿੱਥੇ ਤੁਸੀਂ ਹੈਗੇ ਆ ਉੱਥੇ ਰਹੋ, ਤੁਹਾਨੂੰ ਉੱਥੋਂ ਜਗ੍ਹਾ ਦਾ ਭੇਤ ਆ ਤੇ ਤੁਹਾਡਾ ਕੰਮ ਉੱਥੇ ਚੱਲੀ ਜਾਊਗਾ। ਕਿਉਂਕਿ ਨਵੀਂ ਜਗ੍ਹਾ ਦੇ ਵਿੱਚ ਤੁਹਾਨੂੰ ਉਸ ਏਰੀਆ ਦਾ ਭੇਤ ਨਹੀਂ ਆਉਣਾ, ਉਸ ਆਯੁੰਤਾਮੈਂਤੋ ਆਫਿਸ ਦਾ ਭੇਤ ਨਹੀਂ ਆਉਣਾ, ਨਾ ਤੁਹਾਡੀ ਪਦਰੋਨਾਮੈਂਤੋ ਹੋਰ ਕਿਤੇ ਚੱਲਦੀ ਰਹਿਣੀ, ਤੁਸੀਂ ਹੋਰ ਕਿਤੇ ਜਾ ਵੜਨਾ। ਜਗ੍ਹਾ ਨਾ ਬਦਲਿਓ, ਕੰਮ ਔਖੇ ਸੌਖੇ ਮਿਲਦੇ ਰਹਿੰਦੇ, ਟਿਕੇ ਰਹੋ ਇੱਕ ਥਾਂ ਤੇ, ਤੁਹਾਡਾ ਟਾਈਮ ਲੰਘ ਜੂਗਾ। ਆਈ ਮੈਂ ਤੁਹਾਨੂੰ ਗੱਲ ਐਡ ਕਰ ਦਿੰਦਾ, ਜਿਹੜੇ ਸਾਡੇ ਭਰਾ ਇੱਥੋਂ ਛੱਡ ਕੇ ਜਰਮਨ, ਫਰਾਂਸ ਕਿਤੇ ਚਲੇ ਗਏ ਆ, ਉਹਨਾਂ ਦਾ ਕੀ ਹੋਇਆ। ਮੈਂ ਤੁਹਾਨੂੰ ਕੱਲ ਦੀ ਗੱਲ ਦੱਸ ਦਿੰਨਾ, ਸਾਡੇ ਭਰਾ ਨੇ ਇੱਕ ਨੇ ਫੈਸਲਾ ਲਿਆ ਸੀ ਫਰਾਂਸ ਜਾਣ ਦਾ, ਉਹ ਫਰਾਂਸ ਚਲਾ ਗਿਆ। ਇੱਥੇ ਪਦਰੋਨਾਮੈਂਟੋ ਕਰਾ ਕੇ ਉਹਦੀ ਪਿੱਛੋਂ ਪਦਰੋਨਾਮੈਂਟੋ ਕੱਟੀ ਗਈ ਆ, ਰਜਿਸਟ੍ਰੇਸ਼ਨ ਕੱਟੀ ਗਈ ਆ। ਰਜਿਸਟ੍ਰੇਸ਼ਨ ਕੱਟਣ ਤੋਂ ਬਾਅਦ ਉਹਨੂੰ ਇੱਕ ਸਾਲ ਹੋ ਗਿਆ ਫਰਾਂਸ ਗਏ ਨੂੰ। ਉੱਥੇ ਵੀ ਕੋਈ ਕੰਮ ਦੇ ਹਾਲਾਤ ਚੰਗੇ ਨਹੀਂ, ਕਿਉਂਕਿ ਜਿਹੜੀ ਸਿਚੁਏਸ਼ਨ ਇੱਥੇ ਆ ਉਹੀ ਸਿਚੁਏਸ਼ਨ ਉੱਥੇ ਆ, ਕਿਉਂਕਿ ਸਾਡੇ ਬੰਦਿਆਂ ਨੇ ਤੁਹਾਨੂੰ ਦੇਸੀ ਬੰਦਿਆਂ ਨੇ ਕੰਮ ਦੇਣੇ ਆ ਤੇ ਦੇਸੀ ਬੰਦੇ ਨੂੰ ਚੰਗੀ ਤਰ੍ਹਾਂ ਪਤਾ ਤੁਹਾਡੇ ਕੋਲ ਕੁਛ ਹੈ ਨਹੀਂ, ਤੁਹਾਨੂੰ ਜਿਵੇਂ ਮਰਜ਼ੀ ਅਸੀਂ ਰੱਖਾਂਗੇ ਤੇ ਉਸੇ ਹਿਸਾਬ ਤੇ ਤੁਹਾਨੂੰ ਰਹਿਣਾ ਪੈਣਾ। ਇਹ ਗੱਲ ਪੂਰੀ ਦੁਨੀਆ ਦੀ ਆ, ਚਾਹੇ ਕੈਨੇਡਾ, ਚਾਹੇ ਅਮਰੀਕਾ ਤੇ ਚਾਹੇ ਯੂਰਪ ਆ, ਕਿਤੇ ਵੀ ਆ, ਜਿੱਥੇ ਤੁਸੀਂ ਕੱਚੇ ਆ, ਜਿੱਥੇ ਤੁਹਾਡੀ ਕਹਾਣੀ ਦੇ ਵਿੱਚ ਕਾਣ ਆ ਗਈ ਨਾ, ਤੁਹਾਨੂੰ ਬੰਦਾ ਆਪਦੀ ਮਰਜ਼ੀ ਨਾਲ ਵਰਤੂਗਾ। ਉਹ ਫਰਾਂਸ ਚਲਾ ਗਿਆ, ਫਰਾਂਸ ਜਾ ਕੇ ਉਹ ਬੰਦੇ ਨੇ ਕੰਮ ਕੀਤਾ, ਬਟ ਉਹਦੀ ਪਿੱਛੋਂ ਰਜਿਸਟ੍ਰੇਸ਼ਨ ਪਦਰੋਨਾਮੈਂਟੋ ਕੱਟੀ ਗਈ। ਉਹ ਪੈਸੇ ਕਮਾਇਆਂ ਦਾ ਕੋਈ ਫਾਇਦਾ ਨਹੀਂ ਜਦੋਂ ਤੁਹਾਡਾ ਪਿੱਛਾ ਹੀ ਕੱਟਿਆ ਗਿਆ। ਮੇਨ ਚੀਜ਼ ਤੁਹਾਡੀ ਪਦਰੋਨਾਮੈਂਟੋ, ਉਹਨੂੰ ਨਾ ਕੱਟੀ ਜਾਣ ਦਿਓ, ਉਹਦੀ ਨਿਗਾਹ ਰੱਖੋ। ਇਸ ਲਈ ਜਗ੍ਹਾ ਨਾ ਬਦਲੋ। ਮੈਂ ਫੇਰ ਵਾਰ-ਵਾਰ ਆਖਦਾ, ਜਗ੍ਹਾ ਨਾ ਬਦਲੋ, ਕੰਮ ਤੁਹਾਨੂੰ ਮਿਲ ਜਾਣਗੇ। ਇੱਕ ਵਾਰੀ ਜਿੱਥੇ ਟਿਕਾਣਾ ਮਿਲ ਗਿਆ ਉੱਥੇ ਬਹਿ ਜਾਓ, ਤੁਹਾਡੀ ਉੱਥੇ ਜਾਣ ਪਛਾਣ ਵੀ ਹੋ ਜਾਊਗੀ, ਤੁਹਾਨੂੰ ਲੋਕ ਵੀ ਜਾਣਨਗੇ ਤੇ ਉਦੋਂ ਮੁੜ ਕੇ ਤੁਹਾਨੂੰ ਕੰਟਰੈਕਟ ਲੈਣਾ ਜਾਂ ਵਕੀਲ ਨੂੰ ਮਿਲਣਾ ਜਾਂ ਕੰਮ ਲੱਭਣਾ ਈਜ਼ੀ ਹੋ ਜਾਊਗਾ, ਕਿਉਂਕਿ ਤੁਹਾਨੂੰ ਉੱਥੇ ਲੋਕ ਜਾਣਦੇ ਹੋਣਗੇ। ਜਿਹੜਾ ਮੇਰਾ ਭਰਾ ਕੋਈ ਜਗ੍ਹਾ ਬਦਲਣ ਦੇ ਲਈ ਸੋਚੀ ਜਾਂਦਾ, ਜਿਹੜਾ ਬੰਦਾ ਨਵਾਂ ਆਇਆ ਜਿਹਦੇ ਕੋਲ ਪੇਪਰ ਹੈ ਨਹੀਂ, ਉਹ ਮੇਰੀ ਗੱਲ ਸੁਣ ਲੇ, ਧਿਆਨ ਮੇਰੇ ਵੱਲ ਕਰ ਲੇ, ਜਗ੍ਹਾ ਨਾ ਬਦਲਿਓ। ਮੇਰੇ ਵੱਲ ਵੇਖੋ, ਮੈਂ ਤੁਹਾਨੂੰ ਕਹਿ ਰਿਹਾ, ਜਗ੍ਹਾ ਨਾ ਬਦਲਿਓ, ਜਗ੍ਹਾ ਨਾ ਬਦਲਿਓ। ਜਿੱਥੇ ਤੁਸੀਂ ਹੈਗੇ ਉਸੇ ਸ਼ਹਿਰ 'ਤੇ ਬਹਿ ਜਾਓ, ਤੁਹਾਨੂੰ ਕੰਮ ਮਿਲ ਜਾਣਗੇ। ਹਾਂ, ਜੇਕਰ ਤੁਸੀਂ ਕਿ ਕਿਸੇ ਪਿੰਡ ਵਿੱਚ ਬੈਠੇ, ਉੱਥੇ ਆਪਸ਼ਨ ਹੋਰ ਹੈ ਨਹੀਂ, ਤੇ ਤੁਸੀਂ ਜੀ ਸੱਦ ਕੇ ਜਗ੍ਹਾ ਬਦਲ ਦਿਓ। ਬਟ ਜੇਕਰ ਤੁਹਾਡੇ ਕੋਲ ਆਪਸ਼ਨ ਹੈਗੀ ਆ, ਵੱਡੇ ਪ੍ਰੋਵਿੰਸੀਆ 'ਚ ਤੁਸੀਂ ਬੈਠੇ ਆ, ਵੱਡੇ ਸ਼ਹਿਰ 'ਚ ਬੈਠੇ ਆ, ਤੇ ਜਗ੍ਹਾ ਨਾ ਬਦਲਿਓ, ਤੁਹਾਨੂੰ ਕੰਮ ਮਿਲ ਜਾਣਗੇ। ਜਗ੍ਹਾ ਬਦਲੋਗੇ ਤੁਹਾਡਾ ਪਿੱਛਾ ਖਤਮ ਹੋ ਜਾਊਗਾ, ਤੁਹਾਨੂੰ ਰਿਹਾਇਸ਼ ਵੀ ਨਹੀਂ ਮਿਲਣੀ, ਤੁਹਾਡੀ ਅਕਮੋਡੇਸ਼ਨ ਗਵਾ ਜੂਗੀ ਤੇ ਤੁਹਾਡੇ ਪੇਪਰ ਵੀ ਰੁੱਲ ਜਾਣਗੇ ਤੇ ਤੁਹਾਨੂੰ ਕੰਮ ਵੀ ਨਹੀਂ ਮਿਲਣਾ। ਅੱਜ ਦਾ ਹਾਲਾਤ ਇਹ ਆ, ਸਾਰੇ ਪਾਸੇ ਹਾਲਾਤ ਕੰਮਾਂ ਦੇ ਟਾਈਟ ਆ ਤੇ Spain ਦੇ ਹਾਲਾਤ ਤੁਹਾਨੂੰ ਮੈਂ ਦੱਸਦੇ ਆ, ਤੁਹਾਨੂੰ ਘੱਟੋ ਘੱਟ ਇੱਥੇ ਪੰਜ ਛੇ ਸੌ ਯੂਰੋ ਮਿਲਦਾ, ਉਹਦੇ ਵਿੱਚੋਂ ਤਿੰਨ ਚਾਰ ਸੌ ਤੁਹਾਡੇ ਕਿਰਾਏ ਦਾ, ਮੈਂ ਗੱਲ ਰਿਪੀਟ ਕਰੀ ਜਾਂਦਾ, ਸੌਰੀ। ਤੇ ਇਹਦੇ ਵਿੱਚ ਤੁਸੀਂ ਆਪਦਾ ਕੰਟਰੈਕਟ ਦੇ ਪੈਸੇ ਵੀ ਕੱਢਣੇ ਆ। ਜਗ੍ਹਾ ਨਹੀਂ ਬਦਲਣੀ, ਜੁੜੇ ਰਹੋ, ਲੱਗੇ ਰਹੋ, ਆਪਾਂ ਤੁਹਾਡੇ ਨਾਲ ਜੁੜਦੇ ਰਵਾਂਗੇ। ਜਿਹੜੀ ਵੀ ਸਮੱਸਿਆ ਹੋਈ ਆਪਦੇ ਭਰਾ ਨੂੰ ਦੱਸਿਓ, ਜਿੰਨੇ ਜੋਗਾ ਹੋਇਆ ਮੈਂ ਤੁਹਾਨੂੰ ਐਡਵਾਈਸ ਕਰੂੰਗਾ। ਕਾਫੀ ਭਰਾ ਮੈਨੂੰ ਮੈਸੇਜ ਕਰ ਲੈਂਦੇ ਆ, ਜੇਕਰ ਤੁਹਾਡਾ ਮਸਲਾ ਹੱਲ ਮੇਰੇ ਬੋਲਿਆ ਹੁੰਦਾ, ਇਦੋਂ ਵੱਡੀ ਗੱਲ ਕੋਈ ਨਹੀਂ। ਤੇ ਮਿਲਾਂਗੇ ਆਪਾਂ ਨਵੀਂ ਵੀਡੀਓ ਵਿੱਚ। ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਆ ਵੀ ਬੰਦਿਆਂ ਦੀ ਅਰਨਿੰਗ ਪੰਜ ਛੇ ਸੌ ਯੂਰੋ ਆ, ਤਿੰਨ ਚਾਰ ਸੌ ਖਰਚਾ ਕੱਚੇ ਬੰਦੇ ਦਾ, ਤੇ ਉਦੋਂ ਮੁੜ ਕੇ ਤੁਸੀਂ ਆਪਦਾ ਕੰਟਰੈਕਟ ਵੀ ਲੈਣਾ ਜੋ ਅੱਜ ਦੀ ਘੜੀ ਵਿੱਚ ਅੱਠ ਤੋਂ ਦਸ ਹਜ਼ਾਰ ਦੇ ਵਿੱਚ ਮਿਲਦਾ, ਦੋ ਸਾਲ ਸਪੈਂਡ ਕਰਨੇ ਪੈਣਗੇ। ਪਦਰੋਨਾਮੈਂਟੋ ਦਾ ਮੈਂ ਤੁਹਾਨੂੰ ਦੱਸੂਗਾ ਜੋ ਨਵਾਂ ਲੇਟੈਸਟ ਨਵੀਂ ਨਿਊਜ਼ ਮੇਰੇ ਕੋਲ ਪਹੁੰਚੀ ਆ। ਸਾਡਾ ਭਰਾ ਕੱਲ ਮਿਲਿਆ ਸੀਗਾ, ਉਹਨੇ ਕੀ ਕੀ ਕੀਤਾ, ਉਹਦੇ ਪਦਰੋਨਾਮੈਂਟੋ ਕਿੰਨੇ ਦੀ ਮਿਲੀ ਆ, ਮੈਂ ਅਗਲੀ ਵੀਡੀਓ 'ਚ ਤੁਹਾਨੂੰ ਦੱਸੂਗਾ। ਇਹਦੇ ਵਿੱਚ ਸਿਰਫ ਤੇ ਸਿਰਫ ਆਪਾਂ ਅਰਨਿੰਗ ਦੀ ਗੱਲ ਕਰਦੇ ਸੀ। ਤੇ thank you ਸਾਰਿਆਂ ਦਾ, ਧੰਨਵਾਦ। ਜੇ ਕੋਈ ਗੱਲ ਰਹਿ ਗਈ ਹੋਵੇ ਤਾਂ ਮੈਨੂੰ ਦੱਸਿਓ, ਕਮੈਂਟ ਕਰਕੇ ਜਰੂਰ ਵੀਡੀਓ ਦੱਸਿਆ ਕਰੋ ਮੈਨੂੰ ਤੁਹਾਨੂੰ ਕੀ ਚੰਗਾ ਲੱਗਾ, ਕੀ ਨਹੀਂ ਚੰਗਾ ਲੱਗਾ। ਮੈਨੂੰ ਪਤਾ ਲੱਗਦਾ ਤੁਹਾਡੇ ਮਾਈਂਡ ਦਾ।
ਤੇ ਕਮੈਂਟ ਕਰਕੇ, ਲਾਈਕ ਕਰਕੇ ਮੈਨੂੰ ਦੱਸਿਆ ਕਰੋ। ਤੁਹਾਡਾ ਭਰਾ ਤੁਹਾਡੇ ਨਾਲ ਹੀ ਚੱਲਦਾ, ਇਹ ਚੈਨਲ ਤੁਹਾਡੇ ਕਰਕੇ ਆ, ਮੇਰਾ ਕੁਝ ਵੀ ਨਹੀਂ। ਜੇਕਰ ਤੁਸੀਂ ਮੇਰੇ ਨਾਲ ਜੁੜਦੇ ਆ ਤੇ ਮੇਰੇ ਵਿੱਚ ਮੋਟੀਵੇਸ਼ਨ ਆਉਂਦਾ ਤੇ ਮੈਂ ਠਾਹ ਠਾਹ ਗੱਲਾਂ ਤੁਹਾਡੇ ਨਾਲ ਕਰਦਾ। ਘਬਰਾਉਣਾ ਕਦੇ ਨਹੀਂ, ਸਾਰੇ ਕੰਮ ਹੋ ਜਾਂਦੇ ਆ। ਕੋਈ ਕੰਮ ਐਸਾ ਦੁਨੀਆ ਤੇ ਹੈ ਨਹੀਂ ਜਿਹੜਾ ਨਾ ਹੋਵੇ। ਇਹ ਗੱਲ ਤੁਸੀਂ ਪੱਕੀ ਮੰਨ ਲੈਣੀ ਆ। ਇਹ ਨਾ ਹੋਵੇ ਕਿਤੇ ਵੀ ਤੁਸੀਂ ਦਿਲ ਛੱਡ ਜਾਓ, ਦਿਲ ਨਹੀਂ ਛੱਡਣਾ, ਕੰਮ ਸਾਰੇ ਹੋ ਜਾਂਦੇ। ਇੰਨੀਆਂ ਗੱਲਾਂ ਦੇ ਨਾਲ ਮੈਂ ਵੀਡੀਓ ਨੂੰ ਕਰਦਾ ਖਤਮ ਤੇ ਮਿਲਾਂਗੇ ਆਪਾਂ ਨਵੀਂ ਵੀਡੀਓ ਵਿੱਚ। ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਤੇ ਮਿਲਾਂਗੇ ਆਪਾਂ ਨਵੀਂ ਵੀਡੀਓ ਵਿੱਚ।